ਪੱਚੀ ਮਈ ਸੋਲਾਂ ਸੌ ਪਚੱਤਰ ਈਸਵੀ ਨੂੰ ਪੰਡਿਤ ਕਿਰਪਾ ਰਾਮ ਦੱਤ ਦੀ ਅਗਵਾਈ ਹੇਠ ਸੋਲਾਂ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਪਹੁੰਚਦੇ ਆ। ਉਹਨਾਂ ਨੇ ਆ ਕੇ ਸਤਿਗੁਰ ਜੀ ਨੂੰ ਕੀ ਬੇਨਤੀ ਕੀਤੀ, ਉਸ ਬੇਨਤੀ ਦੇ ਸਦਕਾ ਸਤਿਗੁਰ ਜੀ ਨੇ ਫਿਰ ਕੀ ਜਵਾਬ ਦਿੱਤਾ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਉਹ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਘਰ ਇੱਕ ਐਸਾ ਘਰ ਹੈ ਜਿਹਨੇ ਸਮੇਂ ਦੇ ਹਾਕਮ ਨੂੰ ਵੀ ਜਾਬਰ ਕਹਿ ਕੇ ਲਲਕਾਰਿਆ ਆ। ਜੋ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਆ ਨਾ, ਤੇ ਸਤਿਗੁਰੂ ਜੀ ਨੇ ਬੇਅੰਤ ਥਾਵਾਂ ਦੇ ਉੱਤੇ ਅਸੀਂ ਇਹ ਪੜ੍ਹਾਂਗੇ। ਮੇਰੇ ਮਾਲਕ ਨੇ ਬਾਬਰ ਦੇ ਬਾਬਤ ਇਹ ਗੱਲ ਆਖੀ ਸੀਗੀ ਕਿ ਜੈਸੀ ਮੈਂ ਆਵਾ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਵਲੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਕਿ ਤੂੰ ਭਾਈ ਪਾਪ ਦੀ ਜੰਜ ਦਾ ਲਾੜਾ ਬਣ ਕੇ ਆਇਆ, ਤੂੰ ਬਾਬਰ ਨਹੀਂ ਹੈ, ਤੂੰ ਜਾਬਰ ਹੈ। ਰਾਜੇ ਸੀ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਜੇ ਕੋਈ ਹਾਕਮਾਂ ਨੂੰ ਲਲਕਾਰ ਸਕਦਾ ਸੀ ਉਹ ਗੁਰੂ ਨਾਨਕ ਦੇਵ ਪਾਤਸ਼ਾਹ ਸੀ ਤੇ ਗੁਰੂ ਨਾਨਕ ਦਾ ਘਰ ਸੀ। ਇੱਧਰ ਕਸ਼ਮੀਰ ਦੀ ਧਰਤੀ ਦੇ ਉੱਤੇ ਇੱਕ ਨਵਾਂ ਗਵਰਨਰ ਬਣਦਾ ਆ, ਇਫਤਿਆਰ ਖਾਂ, ਜੋ ਔਰੰਗਜ਼ੇਬ ਦੀ ਖੁਸ਼ੀ ਲੈਣ ਵਾਸਤੇ ਕਸ਼ਮੀਰ ਵਿੱਚ ਰਹਿੰਦੇ ਹੋਏ ਸਾਰੇ ਹਿੰਦੂਆਂ ਨੂੰ, ਪੰਡਤਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਲੱਗ ਪਿਆ। ਜੇ ਕੋਈ ਆਪਣੀ ਖੁਸ਼ੀ ਨਾਲ ਬਣ ਜਾਵੇ ਤਾਂ ਵਧੀਆ, ਜੇ ਕੋਈ ਡਰ ਨਾਲ ਬਣ ਜਾਵੇ ਤਾਂ ਵੀ ਵਧੀਆ, ਜੇ ਕੋਈ ਨਹੀਂ ਬਣਦਾ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ। ਰੋਜ਼ ਪਤਾ ਨਹੀਂ ਕਿੰਨੇ ਬ੍ਰਾਹਮਣਾਂ ਦਾ ਜਨੇਊ ਉਤਾਰਦਾ, ਉਹਨਾਂ ਨੂੰ ਕਤਲ ਕਰਦਾ। ਰੋਜ਼ ਕਸ਼ਮੀਰ ਦੀ ਧਰਤੀ ਦੇ ਉੱਤੇ ਇੱਕ ਖੂਨੀ ਸਾਕਾ ਵਾਪਰ ਵਾਪਰਨ ਲੱਗ ਪਿਆ। ਰੋਜ਼ ਇੱਕ ਖੂਨੀ ਖੇਡ ਕਸ਼ਮੀਰ ਦੀ ਧਰਤੀ ਤੇ ਹੋਣ ਲੱਗ ਪਿਆ। ਕਸ਼ਮੀਰੀ ਪੰਡਤ ਬੜੀਆਂ ਥਾਵਾਂ ਤੇ ਗਏ, ਆਪਣੇ ਵੱਡੇ ਵੱਡੇ ਹਿੰਦੂ ਸੈਂਟਰਾਂ 'ਚ ਗਏ, ਆਪਣੇ ਵੱਡੇ ਵੱਡੇ ਹਾਕਮਾਂ ਕੋਲ ਗਏ, ਵੱਡੇ ਚੌਧਰੀਆਂ ਕੋਲ ਗਏ, ਪਰ ਕਿਸੇ ਕੋਲ ਤਾਕਤ ਨਹੀਂ ਸੀ ਕਿ ਕੋਈ ਔਰੰਗਜ਼ੇਬ ਦੇ ਖਿਲਾਫ ਖੜਾ ਹੋ ਸਕੇ। ਸਾਰਿਆਂ ਨੇ ਆਪਣੀ ਆਪਣੀਆਂ ਬਾਹਾਂ ਖੜੀਆਂ ਕਰ ਦਿੱਤੀਆਂ ਕਿ ਅਸੀਂ ਔਰੰਗਜ਼ੇਬ ਦਾ ਮੁਕਾਬਲਾ ਨਹੀਂ ਕਰ ਸਕਦੇ। ਆਖਰ ਨੂੰ ਜਦੋਂ ਸਾਰੇ ਪਾਸੋਂ ਬੇਵਸ ਹੋ ਗਏ ਕਸ਼ਮੀਰੀ ਪੰਡਤ, ਫਿਰ ਉਹਨਾਂ ਦੇ ਸਾਹਮਣੇ ਗੁਰੂ ਨਾਨਕ ਦਾ ਘਰ ਆਇਆ। ਗੁਰੂ ਨਾਨਕ ਦਾ ਘਰ ਏਡਾ ਤਾਕਤਵਰ ਹੈ ਜਿਹੜਾ ਕਿਸੇ ਕੋਲੋਂ ਵੀ ਡਰਦਾ ਨਹੀਂ ਹੈ। ਕਸ਼ਮੀਰ ਦੇ ਇਲਾਕੇ ਦੇ ਵਿੱਚ ਇੱਕ ਸਿੱਖ ਪ੍ਰਚਾਰਕ ਭਾਈ ਕਿਰਪਾ ਰਾਮ ਦੱਤ ਜੀ, ਇਹ ਕਸ਼ਮੀਰੀ ਪੰਡਤ ਉਹਨਾਂ ਨੂੰ ਮਿਲਦੇ ਆ। ਫਿਰ ਉਹਨਾਂ ਨੂੰ ਆਪਣੇ ਨਾਲ ਲੈ ਕੇ ਕਿਰਪਾ ਰਾਮ ਦੱਤ ਜੀ ਅਨੰਦਪੁਰ ਸਾਹਿਬ, ਜਿੱਥੇ ਗੁਰਦੁਆਰਾ ਅੱਜ ਦਮਦਮਾ ਸਾਹਿਬ ਥੜਾ ਸਾਹਿਬ ਬਣਿਆ ਹੋਇਆ, ਉੱਥੇ ਸਤਿਗੁਰ ਜੀ ਬੈਠੇ ਸੀਗੇ, ਉੱਥੇ ਇਹ ਪਹੁੰਚਦੇ ਆ। ਆਪਣੀ ਸਾਰੀ ਵੇਦਨਾ ਦੱਸੀ ਹੈ ਕਿ ਕਿੱਦਾਂ ਇਫਤਿਆਰ ਖਾਂ ਦੇ ਜ਼ੁਲਮ ਤੋਂ ਅਸੀਂ ਤੰਗ ਆ ਗਿਆ, ਰੋਜ਼ ਸਾਡੀ ਬੋਦੀ ਉਤਰ ਰਹੀ ਹੈ, ਧੋਤੀ ਉਤਰ ਰਹੀ ਹੈ, ਜਨੇਊ ਸਾਡਾ ਉਤਾਰਿਆ ਜਾ ਰਿਹਾ, ਮੰਦਰਾਂ 'ਚ ਸਾਨੂੰ ਪੂਜਾ ਨਹੀਂ ਕਰਨ ਦਿੱਤੀ ਜਾ ਰਹੀ, ਅਸੀਂ ਬਹੁਤ ਔਖੇ ਹਾਂ, ਅਸੀਂ ਬੜੀਆਂ ਥਾਵਾਂ ਤੇ ਜਾ ਕੇ ਆਏ ਹਾਂ, ਸਾਡੇ ਕਿਸੇ ਨੇ ਬਾਂਹ ਨਹੀਂ ਫੜੀ, ਸਾਨੂੰ ਤੁਹਾਡੇ ਤੋਂ ਉਮੀਦ ਹੈ ਤੁਸੀਂ ਸਾਡੀ ਬਾਂਹ ਫੜੋ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੇਨਤੀ ਸੁਣੀ। ਮਾਲਕ ਜੀ ਨੇ ਫੈਸਲਾ ਇਹ ਕੀਤਾ ਕਿ ਜਾ ਕੇ ਇਫਤਿਆਰ ਖਾਨ ਨੂੰ ਕਹਿ ਦਿਓ ਕਿ ਸਾਡੀ ਅਗਵਾਈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਰ ਰਹੇ ਆ, ਕਿ ਜੇ ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਮੁਸਲਮਾਨ ਬਣਾ ਦੋਗੇ ਤਾਂ ਸਮੁੱਚਾ ਹਿੰਦੁਸਤਾਨ ਮੁਸਲਮਾਨ ਬਣਨ ਵਾਸਤੇ ਰਾਜੀ ਹੋ ਜਾਏਗਾ। ਉਹ ਜਿਹੜੇ ਬੇਵਸ ਪੰਡਤ ਸੀਗੇ, ਲਾਚਾਰ ਪੰਡਤ ਸੀਗੇ, ਮਜਬੂਰ ਆਪਣਾ ਆਪਣਾ ਸਭ ਕੁਝ ਹਾਰ ਚੁੱਕੇ ਸੀਗੇ, ਮਜਬੂਰੀ ਬਸ ਆਪਣਾ ਜੀਵਨ ਬਤੀਤ ਕਰ ਰਹੇ ਸੀਗੇ, ਉਹਨਾਂ ਦੇ ਅੰਦਰ ਇੱਕ ਹੌਸਲਾ ਪੈਦਾ ਹੋ ਗਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗੱਲ ਸੁਣ ਕੇ। ਜਦੋਂ ਕਸ਼ਮੀਰੀ ਪੰਡਤ ਇੱਥੋਂ ਹੱਸਦੇ ਗਏ, ਇੱਕ ਹੌਸਲੇ ਨਾਲ ਗਏ, ਪਿੱਛੋਂ ਗੋਬਿੰਦ ਰਾਏ ਜੀ ਹਜੇ ਨੌ ਕੁ ਵਰਿਆਂ ਦੀ ਉਮਰ ਹੈ, ਸਤਿਗੁਰੂ ਜੀ ਨੂੰ ਪੁੱਛਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਿ ਤੁਸੀਂ ਕੀ ਕਰੋਗੇ? ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਖਿਆ ਸੀਗਾ ਕਿ ਮੈਂ ਔਰੰਗਜ਼ੇਬ ਨਾਲ ਗੱਲ ਕਰਾਂਗਾ, ਪਰ ਮੈਨੂੰ ਇਹ ਪਤਾ ਹੈ ਕਿ ਔਰੰਗਜ਼ੇਬ ਬੜਾ ਕੱਟੜਪੰਥੀ ਹੈ, ਉਹ ਗੱਲ ਨਹੀਂ ਮੰਨੇਗਾ। ਕਸ਼ਮੀਰੀ ਪੰਡਤਾਂ ਦੀ ਮਦਦ ਕਰਨ ਵਾਸਤੇ ਇਹਨਾਂ ਦਾ ਜਨੇਊ ਨਾ ਉਤਰੇ, ਬੋਦੀ ਨਾ ਕੋਈ ਪੱਟੇ, ਧੋਤੀ ਨਾ ਕੋਈ ਉਤਾਰੇ, ਇਹਨਾਂ ਨੂੰ ਆਜ਼ਾਦੀ ਦਿਵਾਉਣ ਵਾਸਤੇ ਸ਼ਾਇਦ ਮੈਨੂੰ ਆਪਣੀ ਸ਼ਹੀਦੀ ਵੀ ਦੇਣੀ ਪੈ ਸਕਦੀ ਹੈ। ਸਤਿਗੁਰੂ ਜੀ ਨੇ ਗੋਬਿੰਦ ਰਾਏ ਜੀ ਨੂੰ ਇਹ ਸ਼ਬਦ ਵਰਤੇ ਸੀਗੇ। ਸੋ ਅੱਗੇ ਜਿਵੇਂ ਸਾਰਾ ਕੁਝ ਚਾਂਦਨੀ ਚੌਂਕ ਵਿੱਚ ਸਾਕਾ ਵਾਪਰਦਾ, ਉਹਦੇ ਨਾਲੋਂ ਤੁਸੀਂ ਇਤਿਹਾਸ ਦੇ ਵਰਕਿਆਂ ਤੋਂ ਜਾਣੂ ਹੋ। ਪਰ ਅੱਜ ਦੇ ਦਿਨ ਪੱਚੀ ਮਈ ਸੋਲਾਂ ਸੌ ਪਚੱਤਰ ਈਸਵੀ ਨੂੰ ਕਸ਼ਮੀਰੀ ਪੰਡਤ ਕਿਰਪਾ ਰਾਮ ਦੱਤ ਨੂੰ ਆਪਣਾ ਆਗੂ ਬਣਾ ਕੇ ਅਨੰਦਪੁਰ ਸਾਹਿਬ, ਦਮਦਮਾ ਸਾਹਿਬ ਜਿੱਥੇ ਗੁਰਦੁਆਰਾ ਅੱਜ ਬਣਿਆ ਹੋਇਆ, ਉੱਥੇ ਹਾਜ਼ਰ ਹੋਏ ਸੀਗੇ ਤੇ ਸਤਿਗੁਰੂ ਨੂੰ ਆ ਕੇ ਬੇਨਤੀ ਕੀਤੀ ਸੀ, ਸਾਡਾ ਧਰਮ ਡੁੱਬਦਾ ਪਿਆ ਤੇ ਸਾਡੇ ਧਰਮ ਨੂੰ ਤੁਸੀਂ ਜ਼ਰੂਰ ਬਚਾਓ। ਸੋ ਗੁਰੂ ਮਾਲਕ ਨੇ ਇਹਨਾਂ ਦੀ ਬਾਂਹ ਪਕੜੀ ਸੀ ਤੇ ਸਤਿਗੁਰੂ ਜੀ ਨੇ ਹਿੰਦੁਸਤਾਨ ਦੇ ਵਿੱਚ ਹਿੰਦੂਆਂ ਦੇ ਡੁੱਬਦੇ ਹੋਏ ਧਰਮ ਨੂੰ ਆਪਣਾ ਮੋਢਾ ਦੇ ਕੇ ਮੇਰੇ ਮਾਲਕ ਨੇ ਕਿਨਾਰੇ ਲਾਇਆ ਸੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।